ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਮੁਰਗੀ ਆ ਵੀ ਆਂਡੇ ਪੀਣ ਲੱਗ ਜੇ, ਉਹਨੂੰ ਕਿਵੇਂ ਆਪਾਂ ਲੋਟ ਕਰਨਾ ਵੀ ਵੀ ਆਂਡੇ ਉਹ ਜਿਹੜਾ ਪੀਣੋਂ ਹਟ ਜੇ। ਪੀਣ ਦਾ ਜਿਹੜਾ ਹਿਸਾਬ ਆ ਉਹ ਜਿਵੇਂ ਕਈ ਤਾਂ ਮੁਰਗੀਆਂ ਵੀ ਵੈਸੇ ਹੀ ਪੀ ਜਾਂਦੀਆਂ ਨੇ ਧਰਨ ਸਾਰ ਹੀ, ਅਤੇ ਕਈ ਜਦੋਂ ਆਪਾਂ ਸੇਵਾ 'ਤੇ ਬਿਠਾ ਦਿੰਦੇ ਆਂਗੇ ਉਦੋਂ ਪੀਣ ਲੱਗ ਜਾਂਦੀਆਂ ਨੇ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਵੀ ਜਦੋਂ ਆਪਾਂ ਕੁੱਕੜ ਨੂੰ ਕਿਸੇ ਨੂੰ ਆਂਡੇ ਦੇਈ ਜਾਂਦੇ ਹੁੰਦੇ ਹਾਂ, ਤਾਂ ਆਪਾਂ ਜਿਹੜਾ ਛਿਲਕਾ ਉਹ ਜਦੋਂ ਕੁਕੜੀਆਂ ਮੂਹਰੇ ਸਿੱਟਣ ਲੱਗ ਜਾਂਦੇ ਨਾ, ਉਹਦੀ ਲਾਲ ਜਿਹੀ ਹੁੰਦੀ ਆ, ਉਹਦਾ ਸਵਾਦ ਫਿਰ ਜਦੋਂ ਪੈ ਜਾਂਦਾ ਉਹਨੂੰ, ਫਿਰ ਉਹ ਹਟਦੀ ਨਹੀਂ ਅਤੇ ਫਿਰ ਉਹ ਚੁੰਝ ਮਾਰਦੀ ਹੈਗੀ, ਆਂਡਾ ਭੰਨ ਦਿੰਦੀ ਹੈ ਜਾਂ ਤਾਂ ਖਰਾਬ ਜੇ ਕਰ ਦਿੰਦੀ ਹੈ। ਅਤੇ ਸੀਜ਼ਨ ਆ ਮਿੱਤਰੋ ਬਰੀਡਿੰਗ ਦਾ, ਅਤੇ ਹਰ ਵੀਰ ਨੇ ਜਿਹੜਾ ਪੇਅਰ ਲਾਇਆ ਹੋਊ ਕੋਈ ਨਾ ਕੋਈ, ਅਤੇ ਕਈ ਵਾਰੀ ਇਹੋ ਜਿਹੀ ਦਿੱਕਤ ਆਉਣ ਲੱਗ ਜੇ, ਉਹਦਾ ਆਪਾਂ ਤੁਹਾਨੂੰ ਸਮਾਧਾਨ ਦੱਸ ਦਿੰਦੇ ਹੈਗੇ। ਅਤੇ ਕਈ ਵਾਰੀ ਤਾਂ ਜਿਹੜੀਆਂ ਕੁਕੜੀਆਂ ਨੇ ਨਾ ਉਹ ਕੈਲਸ਼ੀਅਮ ਦੀ ਘਾਟ ਕਾਰਨ ਵੀ ਛਿਲਕਾ ਖਾਣ ਲੱਗ ਜਾਂਦੀਆਂ ਨੇਗੀਆਂ, ਵੀ ਹਰੇਕ ਆਂਡੇ 'ਤੇ ਮਾਰਦੀਆਂ, ਜਾਂ ਕਈ ਵਾਰੀ ਸੁਭਾਅ ਹੀ ਪੈ ਜਾਂਦਾ। ਜਦੋਂ ਆਪਾਂ ਪਹਿਲਾਂ ਤੋਂ ਕਈ ਵਾਰੀ ਆਂਡੇ ਖਵਾਈ ਜਾਂਦੇ ਰਹਿੰਦੇ ਹਾਂ ਨਾ, ਤਾਂ ਜਦੋਂ ਕੁਕੜੀ ਆਪਦਾ ਆਂਡਾ ਵੀ ਪੀਣ ਲੱਗ ਜਾਂਦੀ ਹੈ ਅਤੇ ਸੇਵਾ ਦੇ ਉੱਤੇ ਜਦੋਂ ਬਹਿ ਜਾਂਦੀ ਹੈਗੀ, ਉਦੋਂ ਵੀ ਇਸ ਤਰ੍ਹਾਂ ਦੀ ਦਿੱਕਤ ਆਉਣ ਲੱਗ ਜਾਂਦੀ ਹੈ। ਉਦੋਂ ਬੜਾ ਜੀਅ ਖਿੱਚਦਾ ਜਦੋਂ ਆਂਡੇ ਭੰਨਣ ਲੱਗ ਜਾਂਦੀ ਆ। ਤੁਸੀਂ ਕੁਛ ਨਹੀਂ ਕਰਨਾ, ਕਈ ਵੀਰ ਜਿਵੇਂ ਨੱਥ ਵੀ ਪਾ ਦਿੰਦੇ ਆ, ਜਿਵੇਂ ਖੰਭ ਲੰਘਾ ਦਿੰਦੇ ਆ ਉਹਦੇ ਨੱਕ ਕੋਲ ਦੀ, ਅਤੇ ਕਈ ਕਈ ਆਪਣੇ ਸਰਕਲ ਦੇ ਵਿੱਚ ਬੰਦੇ ਇਹੋ ਜਿਹੇ ਨੇ ਜਿਹੜੇ ਚੇਪੀ ਲਾ ਦਿੰਦੇ ਆ ਨੋਕ ਦੇ ਉੱਤੇ, ਜਮੀ ਬੰਦ ਕਰ ਦਿੰਦੇ ਆ। ਅਤੇ ਹੋਰ ਇਹਦਾ ਜਿਹੜਾ ਆਪ ਆਪਣਾ ਹੱਲ ਆ, ਉਹ ਜਮੀ ਛੋਟਾ ਜਿਹਾ ਹੱਲ ਹੈਗਾ। ਇੱਕ ਤੁਸੀਂ ਆਹ ਲੈਣਾ, ਇਹ ਹੈਗਾ ਜੀ ਰੇਗਮਾਰ, ਅਤੇ ਉਹਨਾਂ ਟਾਈਮ ਤੁਸੀਂ ਉਹ ਕਰੀ ਜਾਇਓ, ਕੁਕੜੀ ਦੇ ਜਿਹੜੀ ਚੁੰਝ ਹੈਗੀ ਉਹਨੂੰ ਮੂਹਰਲੇ ਪਾਸਿਓਂ ਘਸਾਉਣ ਲੱਗ ਜਾਓ, ਭੁਰੀ ਜਾਓ, ਭੋਰੀ ਜਾਇਓ, ਭੋਰੀ ਜਾਇਓ, ਅਤੇ ਜਿੰਨਾ ਟਾਈਮ ਉਹ ਥੋੜ੍ਹਾ ਥੋੜ੍ਹਾ ਜਿਵੇਂ ਥੋੜ੍ਹਾ ਜਿਹਾ ਬਲੱਡ ਜਦੋਂ ਲਾਲ ਜਿਹਾ ਆਉਣ ਲੱਗ ਗਿਆ, ਉਦੋਂ ਹਟ ਜਿਓ ਅਤੇ ਉਹਨਾਂ ਟਾਈਮ ਉਹਨੂੰ ਘਸਾਈ ਜਾਇਓ। ਉਹਦੇ ਨਾਲ ਜਦੋਂ ਉਹ ਲਾਲੀ ਜਿਹੀ ਆਉਣ ਲੱਗ ਗਈ, ਇਸ ਤੋਂ ਬਾਅਦ ਜਦੋਂ ਉਹ ਚੁੰਝ ਮਾਰੂਗੀ, ਉਹਦੇ ਨਾਲ ਦਰਦ ਹੋਊਗਾ। ਅਤੇ ਜਾਂ ਫਿਰ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਇੱਕ ਨਾ ਰਬੜ ਦੇ ਆਂਡੇ ਜਿਹੇ ਆਉਂਦੇ ਹੈਗੇ, ਜਦੋਂ ਕੁਕੜੀ ਸੇਵਾ 'ਤੇ ਹੁੰਦੀ ਆ, ਜਿਹੜੀ ਕੁਕੜੀ ਆਂਡੇ ਪੀਂਦੀ ਹੋਵੇ, ਉਹਦੇ ਥੱਲੇ ਦੋ ਤਿੰਨ ਦਿਨ ਉਹ ਰੱਖੋ, ਉਹ ਜਦੋਂ ਫਿਰ ਉਹ 'ਤੇ ਚੁੰਝ ਮਾਰੂਗੀ, ਉਹਦੇ ਦਰਦ ਮਹਿਸੂਸ ਹੋਊ ਉਹਨੂੰ। ਇਸ ਤਰੀਕੇ ਨਾਲ ਕੁਕੜੀ ਹਟ ਜਾਂਦੀ ਆ। ਆਪਾਂ ਆਪਣਾ ਜਿਹੜਾ ਤਰੀਕਾ ਆਪਣਾ ਇਹਦੇ ਵਾਲਾ ਹੀ ਆ ਜੀ, ਇਹਦੇ ਨਾਲ ਘਸਾਓ, ਅਤੇ ਕਿਉਂਕਿ ਚੁੰਝ ਤਾਂ ਉਹਦੀ ਜਿਹੜੀ ਨੋਕ ਆ ਉਹਨੇ ਦੁਬਾਰੇ ਆ ਜਾਣਾ ਵੀਹ ਦਿਨਾਂ ਦੇ ਵਿੱਚ, ਉਹਨੂੰ ਘਸਾ ਦੋਗੇ, ਜਿੰਨਾ ਟਾਈਮ ਉਹ ਸੇਵਾ 'ਤੇ ਬੈਠੀ ਹੈ, ਨਾਲੇ ਤਾਂ ਉਹਦੀ ਚੁੰਝ ਕਲੀਅਰ ਦੁਬਾਰੇ ਆ ਜਾਊਗੀ, ਅਤੇ ਉਨਾ ਟਾਈਮ ਉਹਨੇ ਆਂਡੇ ਵੀ ਨਹੀਂ ਭੰਨਣੇ ਹੈਗੇ। ਅਤੇ ਜਿਹੜੇ ਵੀਰਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਆ, ਉਹ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ ਜੀ। ਹੋ ਸਕਦਾ ਵੀ ਤੁਹਾਨੂੰ, ਮੈਨੂੰ ਸੌ ਦੇ ਸੌ ਪਰਸੈਂਟ ਰਿਜ਼ਲਟ ਮਿਲੇ ਹੈਗੇ ਅਤੇ ਤੁਹਾਨੂੰ ਵੀ ਸੌ 'ਚੋਂ ਸੌ ਮਿਲੂਗਾ। ਅਤੇ ਜਿਹੜੇ ਮੇਰੇ ਵੀਰ ਦੀਆਂ ਆਂਡੀਆਂ ਆਂਡੇ ਪੀਂਦੀਆਂ ਨੇਗੀਆਂ ਮੁਰਗੀਆਂ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਉਹ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।